ਸ਼ਹੀਦ ਨੀਹਾਂ 'ਚ ਨਹੀਂ ਹੋਏ। ਸਾਡੀ ਪ੍ਰਬੰਧਕ ਕਮੇਟੀ ਨੇ ਨਾਲ ਲਿਖਿਆ ਕਿ ਇੰਨੇ ਇਸ ਤਰੀਕ ਨੂੰ ਇਸ ਸੰਨ ਦੇ ਵਿੱਚ sahibzade ਨੀਹਾਂ 'ਚ ਚਿਣ ਕੇ ਸ਼ਹੀਦ ਕੀਤੇ ਗਏ। ਅੱਜ ਸਾਡੀ ਪ੍ਰਬੰਧਕ ਕਮੇਟੀ ਨੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਵਿੱਚ ਲਿਖਿਆ ਹੋਇਆ, ਮਰਤਾ ਮਰਤਾ ਜਗ ਮੁਆ ਮਰ ਭਿ ਨ ਜਾਣੇ ਕੋਏ, ਐਸੀ ਮਰਨੀ ਜੋ ਮਰੇ ਬਹੁਰ ਨ ਮਰਨਾ ਹੋਏ। ਗੁਰਬਾਣੀ ਦਾ ਦੋਹਰਾ ਹੈ। ਨਾਲ ਲਿਖਿਆ ਕਿ ਇੰਨੇ ਇਸ ਤਰੀਕ ਨੂੰ ਇਸ ਸੰਨ ਦੇ ਵਿੱਚ sahibzade ਨੀਹਾਂ 'ਚ ਚਿਣ ਕੇ ਸ਼ਹੀਦ ਕੀਤੇ ਗਏ। ਸ਼ਹੀਦ ਨੀਹਾਂ 'ਚ ਨਹੀਂ ਹੋਏ, ਨੀਹਾਂ 'ਚ ਚਿਣੇ ਗਏ, ਨੀਹਾਂ ਡਿੱਗ ਪਈਆਂ ਜਦੋਂ ਉਹ ਸਿਰ ਤੇ ਕੰਧ ਆ ਗਈ, ਜਲਜਲਾ ਆਇਆ, ਗਾਰੇ ਦੀ ਕੰਧ ਸੀ, ਡਿੱਗ ਪਈ। Sahibzade ਬੇਹੋਸ਼ੀ ਦੀ ਹਾਲਤ 'ਚ ਨਿਕਲੇ, ਉਹਨਾਂ ਨੂੰ ਜੇਲ੍ਹ ਖਾਨੇ 'ਚ ਲਗਾਏ। ਹਕੀਮਾਂ ਨੇ ਉਹਨਾਂ ਨੂੰ ਦੁੱਧ 'ਚ ਘਿਓ ਪਾ ਕੇ ਪਿਲਾਇਆ, ਸੁਰਜੀਤ ਕੀਤਾ, ਕਾਇਮ ਕੀਤਾ। ਮਾਤਾ ਜੀ ਨੂੰ ਨਹੀਂ ਮਿਲਾਇਆ। ਜਦੋਂ ਤੋਂ ਮਾਤਾ ਜੀ ਤੋਂ ਵਿਛੜੇ ਫੇਰ ਨਹੀਂ ਗਏ। ਸਾਡੇ ਢਾਡੀ ਤੇ ਲੱਗਦੇ ਨੇ ਇੱਥੇ, ਮਾਤਾ ਜੀ ਨੇ ਕਲਗੀਆਂ ਸਜਾਈਆਂ, ਮਾਤਾ ਜੀ ਨੇ ਆਹ ਮੱਤ ਦਿੱਤੀ, ਮਾਤਾ ਜੀ ਨੂੰ ਤਾਂ ਮਿਲਣ ਹੀ ਨਹੀਂ ਦਿੱਤਾ ਉਹਨਾਂ। ਅੱਜ ਵੀ ਤੁਸੀਂ ਤਿੰਨ ਜਾਣੇ ਮੁਲਜ਼ਮ ਹੋ ਤੇ ਥਾਣੇ ਵਾਲੇ ਤੁਹਾਨੂੰ ਕਦੀ ਨਹੀਂ ਇਕੱਠਿਆਂ ਕਰਦੇ, ਅਲੱਗ-ਅਲੱਗ ਰੱਖਦੇ। ਤੋ sahibzade ਜੇਲ੍ਹ ਖਾਨੇ 'ਚ ਰੱਖੇ, ਮਾਤਾ ਜੀ ਬੁਰਜ ਦੇ ਵਿੱਚ ਰੱਖੇ। ਤੋ ਸਾਹਿਬਜ਼ਾਦਿਆਂ ਨੂੰ ਤੀਸਰੇ ਦਿਨ ਪੇਸ਼ ਕੀਤਾ, ਜਦੋਂ ਠੀਕ ਹੋਏ ਉਦੋਂ ਫਿਰ ਇਹਨੇ ਕਿਹਾ ਵਜ਼ੀਰ ਖਾਨ ਨੇ ਕਿ ਤੁਸੀਂ ਅੱਲਾਹ ਤਾਲਾ ਦੀ ਕਿਰਪਾ ਨਾਲ ਬਚ ਗਏ ਜੇ, ਤੁਸੀਂ ਹੁਣ ਇਸਲਾਮ ਕਬੂਲ ਕਰੋ, ਤੁਹਾਨੂੰ ਹੂਰਾਂ ਦਿਆਂਗੇ, ਤੁਹਾਨੂੰ ਜਗੀਰਾਂ ਦਿਆਂਗੇ। ਉਹ ਕਹਿੰਦੇ ਨਾ ਤੇਰੀਆਂ ਹੂਰਾਂ ਨਾ ਤੇਰੀਆਂ ਜਗੀਰਾਂ, ਅਸੀਂ ਆਪਣੇ ਦਾਦੇ ਦੀ ਤਰ੍ਹਾਂ ਮੌਤ ਮੰਗਦੇ ਹਾਂ।